ਕੀ ਨਾਂ ਤੁਹਾਡਾ?
ਮੇਰਾ ਨਾਮ ਰੋਹਿਤ ਕੁਮਾਰ ਹੈ ਜੀ।
ਸਰ ਜੀ, ਜਿਹੜੇ godown ਨੂੰ ਅੱਗ ਲੱਗੀ, ਕੀ ਸਮਾਨ ਸੀਗਾ ਇਹਦੇ 'ਚ?
ਫੀਡ ਮਟੀਰੀਅਲ ਸੀਗਾ, ਕੈਟਲ ਫੀਡ ਮਟੀਰੀਅਲ।
ਹਾਂ ਸਰ ਜੀ, ਕਿੰਨਾ ਕੁ ਨੁਕਸਾਨ ਹੋ ਗਿਆ?
ਕਰੋੜਾਂ ਰੁਪਏ ਦਾ ਨੁਕਸਾਨ ਹੈ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਬੇਨਤੀ ਹੈ ਹੋਰ ਵਧੀਆ ਇੰਤਜ਼ਾਮ ਕਰਿਆ ਜੇ। ਵੈਸੇ ਤਾਂ ਸਾਡੀ ਬੜੀ ਮਦਦ ਕਰੀ ਹੈ ਫਾਇਰ ਵਾਲਿਆਂ ਨੇ, ਟਾਈਮ ਤੇ ਆ ਗਏ ਹੈ, ਸਾਰਾ ਕੁਝ ਆਪਣੀ ਤਰਫ ਤੋਂ ਪੂਰੇ ਐਫਰਟਸ ਕਰ ਰਹੇ ਹੈ।
ਅੱਛਾ।
ਵੈਸੇ ਹੀ ਰਿਕੁਐਸਟ ਹੈ ਵੀ ਹੋਰ ਵੀ ਬਿਹਤਰ ਕਰਨ।
ਕਾਹਦਾ godown 'ਚ ਸਮਾਨ ਕੀ ਕੀ ਸੀਗਾ ਇਹਦੇ 'ਚ?
ਕੈਟਲ ਫੀਡ ਮਟੀਰੀਅਲ ਸੀਗਾ ਇਹ।
ਕੈਟਲ ਫੀਡ।
ਹਾਂਜੀ।
ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ ਹੈ।
ਹਾਂਜੀ।
ਹਾਂਜੀ, ਮੈਂ ਹਰੀਸ਼ ਕੁਮਾਰ, ਲੀਡਿੰਗ ਫਾਇਰਮੈਨ।
ਸਰ ਜੀ, ਜਿਹੜੀ ਫਾਇਰ ਬ੍ਰਿਗੇਡ 'ਚ ਕਿੰਨੀਆਂ ਕੁ ਗੱਡੀਆਂ ਆ ਗਈਆਂ ਜਿਹੜੀ godown?
ਇਸ ਟਾਈਮ ਜੀ ਸਾਡੇ ਕੋਲ ਚਾਰ ਗੱਡੀਆਂ ਅਵੇਲੇਬਲ ਹੈ ਜੀ।
ਹਾਂ, ਤੇ ਕਿਹੜੇ ਇਹ ਕਿੱਥੇ ਅੱਗ ਲੱਗੀ ਸਰ ਇਹ?
ਇਹ ਸਰ ਆਪਣਾ ਰਾਮਾ ਉਹ ਹੈ ਜੀ ਮੋਟਰ, ਉਹਦੇ ਨਾਲ ਹੀ ਅੱਗੇ ਜਾ ਕੇ Factory 'ਚ ਅੱਗ ਲੱਗੀ ਪਈ ਹੈ ਜੀ।
ਇਹ ਕਾਹਦਾ ਸਮਾਨ ਸੀਗਾ ਸਰ ਇੱਥੇ?
ਸਰ, ਇਹ ਕੁਰਕੁਰੇ, ਚਿਪਸ ਵਗੈਰਾ ਦਾ ਮਟੀਰੀਅਲ ਪਿਆ ਸੀਗਾ, ਕਹਿੰਦੇ ਫੀਡ ਬਣਾਉਂਦੀ ਹੈ ਇਹਨਾਂ ਦੀ।
ਅੱਛਾ, ਤਾਂ ਅੱਗ ਲੱਗਣੇ ਦਾ ਕੋਈ ਕਾਰਨ ਨਹੀਂ ਪਤਾ ਲੱਗਿਆ?
ਅੱਗ ਦਾ ਕਹਿੰਦੇ ਕੋਈ ਕਾਰਨ ਨਹੀਂ ਪਤਾ ਲੱਗਿਆ ਜੀ। ਜਦੋਂ ਸਾਨੂੰ ਕਾਲ ਆਈ, ਅਸੀਂ ਮੌਕੇ ਤੇ ਪਹੁੰਚ ਕੇ ਅੱਗ ਬੁਝਾਉਣੀ ਸ਼ੁਰੂ ਕਰਤੀ ਤੇ ਗੱਡੀਆਂ ਹੋਰ ਮੰਗਾ ਲਈਆਂ।
ਕਿੱਥੋਂ ਕਿੱਥੋਂ ਆਈਆਂ ਗੱਡੀਆਂ ਸਰ?
ਸਰ, ਹਜੇ ਤੋਂ ਸਾਡੀਆਂ ਆਪਣੀਆਂ ਸਟਾਫ ਦੀਆਂ ਤਿੰਨ ਗੱਡੀਆਂ ਤੇ ਇੱਕ ਪਟਿਆਲੇ ਤੋਂ ਬੁਲਾਈ ਹੈ।
ਮੇਰਾ ਨਾਮ ਨਰਿੰਦਰ ਕੁਮਾਰ ਸ਼ਾਸਤਰੀ ਹੈ ਜੀ, ਨਗਰ ਕੌਂਸਲ rajpura ਦਾ ਪ੍ਰਧਾਨ ਹਾਂ ਜੀ।
ਪ੍ਰਧਾਨ ਜੀ, ਤੁਸੀਂ ਜਦੋਂ ਇਹ ਅੱਗ ਲੱਗੀ ਹੈਗੀ ਹੈ ਤਾਂ ਮੌਕੇ ਤੇ ਪਹੁੰਚ ਗਏ ਸੀ ਸਰ, ਕੀ ਇੰਤਜ਼ਾਮ ਕੀਤਾ ਗਿਆ ਸੀਗਾ?
ਸਾਡੇ ਜਿਹੜੇ ਫਾਇਰ ਬ੍ਰਿਗੇਡ ਦੇ ਜਵਾਨ ਹੈਗੇ ਆ, ਉਹ ਪੂਰੀ ਮਸ਼ੱਕਤ ਕਰ ਰਹੇ। ਹੁਣ ਇੱਕ ਪਟਿਆਲੇ ਤੋਂ ਮੰਗਾ ਲਈ ਹੈ ਅਸੀਂ ਆਪਣੀ ਫਾਇਰ ਬ੍ਰਿਗੇਡ ਦੀ ਗੱਡੀ, ਇੱਕ ਸੀਲ ਕੈਮੀਕਲ ਤੋਂ ਔਰ ਇੱਕ ਥਰਮਲ ਪਲਾਂਟ ਤੋਂ। ਸਾਰੀ ਗੱਡੀਆਂ ਅਸੀਂ ਲਾਤੀਆਂ ਇਹਦੇ ਤੇ।
ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ ਸਰ?
ਨੁਕਸਾਨ ਬਹੁਤ ਵੱਡਾ, ਕਾਫੀ ਵੱਡਾ ਜਿਹੜਾ ਗੋਦਾਮ ਸੀਗਾ ਜੀ।
ਕਾਹਦਾ godown ਸੀਗਾ ਸਰ ਇਹ?
ਇਹ ਜਿਹੜਾ ਹੈਗਾ ਆਪਣਾ ਕੈਟਲ ਫੀਡ ਤੇ ਪੋਲਟਰੀ ਫੀਡ ਜਿਹੜਾ ਮਟੀਰੀਅਲ ਯੂਜ਼ ਹੁੰਦਾ ਉਹਦਾ ਗੋਦਾਮ।